ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ jagbani ਟੀਵੀ ਤੇ ਮੈਂ ਪਰਮਦੀਪ ਰਾਣਾ। ਸਿੱਧੂ ਮੂਸੇਵਾਲਾ ਦੇ ਕੇਸ ਦੇ ਵਿੱਚ ਸੁਣਵਾਈ ਹੈ ਤੇ ਸਿੱਧੂ ਦੇ ਪਿਤਾ ਵੀ ਅਦਾਲਤ ਦੇ ਵਿੱਚ ਪਹੁੰਚੇ ਨੇ, ਕਿਉਂਕਿ ਪਿਛਲੀਆਂ ਕੁਝ ਤਰੀਕਾਂ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਸਿੱਧੂ ਦੇ ਪਿਤਾ ਜਾਂ ਤਾਂ ਹੈਲਥ ਇਸ਼ੂਜ਼ ਜਾਂ ਕੁਝ ਰੁਝੇਵਿਆਂ ਕਾਰਨ ਜਾਂ ਕੋਈ ਵੀ ਕਾਰਨ ਜਿਹੜੇ ਕਰਕੇ ਉਹ ਅਦਾਲਤ ਦੇ ਵਿੱਚ ਨਹੀਂ ਪਹੁੰਚ ਰਹੇ ਸੀ, ਤਾਂ ਅੱਜ ਅਦਾਲਤ ਦੇ ਵਿੱਚ ਪਹੁੰਚੇ ਨੇ, ਜਿੱਥੇ ਇਹ ਬਲੈਰੋ ਤੇ ਕਰੋਲਾ ਗੱਡੀ ਨੂੰ ਅਦਾਲਤ ਦੇ ਵਿੱਚ ਜਿਹੜਾ ਲਿਆਂਦਾ ਗਿਆ ਸ਼ਨਾਖਤ ਦੇ ਲਈ, ਤਾਂ ਉੱਥੇ ਹੀ ਜਿਹੜੇ ਗੈਂਗਸਟਰ ਨੇ ਉਹਨਾਂ ਨੂੰ ਫਿਜ਼ੀਕਲੀ ਤੌਰ ਤੇ ਜਿਹੜਾ ਅੱਜ ਮਾਨਸਾ ਦੀ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ, ਜਿਨ੍ਹਾਂ ਗੈਂਗਸਟਰਸ ਦੇ ਵਿੱਚ ਪ੍ਰਿਆਵਰਤ ਫੌਜੀ, ਦੀਪਕ ਮੁੰਡੀ ਤੇ ਕਸ਼ਿਸ਼, ਉਹਨਾਂ ਨੂੰ ਜਿਹੜਾ ਫਿਜ਼ੀਕਲੀ ਤੌਰ ਤੇ ਪੇਸ਼ ਕੀਤਾ ਗਿਆ। ਸਭ ਤੋਂ ਵੱਡੀ ਗੱਲ ਇਹ ਸੀ ਕਿ ਸਿੱਧੂ ਦੇ ਪਿਤਾ ਦਾ ਕਹਿਣਾ ਸੀ ਕਿ ਉਹਨਾਂ ਦੀ ਨਜ਼ਰ ਜਿਹੜੀ ਆ ਕਮਜ਼ੋਰ ਹੈ, ਉਸ ਦੇ ਕਾਰਨ ਜਿਹੜਾ ਵੀਡੀਓ ਕਾਨਫਰੈਂਸਿੰਗ ਦੇ ਜ਼ਰੀਏ ਜਿਹੜੀ ਹੈ ਉਹ ਸ਼ਨਾਖਤ ਨਹੀਂ ਹੋਣੀ, ਤਾਂ ਉਹਨਾਂ ਨੂੰ ਫਿਜ਼ੀਕਲੀ ਤੌਰ ਤੇ ਲਿਆਉਣ ਦੇ ਲਈ ਅਦਾਲਤ ਨੇ ਵੀ ਸਖਤ ਹਦਾਇਤ ਦਿੱਤੀ ਸੀ। ਤਾਂ ਅੱਜ ਫਿਜ਼ੀਕਲੀ ਤੌਰ ਤੇ ਪੇਸ਼ ਕੀਤਾ ਗਿਆ ਤਾਂ ਸ਼ਨਾਖਤ ਦੇ ਲਈ ਉਹ ਗੱਡੀਆਂ ਜਿਨ੍ਹਾਂ ਦਾ ਯੂਜ਼ ਗੈਂਗਸਟਰਾਂ ਵੱਲੋਂ ਕੀਤਾ ਗਿਆ ਸੀ, ਇਹਨਾਂ ਦੀ ਵਰਤੋਂ ਗੈਂਗਸਟਰਾਂ ਵੱਲੋਂ ਵਾਰਦਾਤ ਨੂੰ ਅੰਜਾਮ ਦੇਣ ਦੇ ਲਈ ਜਿਹੜੀ ਹੈ ਕੀਤੀ ਗਈ ਸੀ। ਇਹ ਕਰੋਲਾ ਗੱਡੀ ਹੈ ਤੇ ਇਹ ਉਹੀ ਬਲੈਰੋ ਗੱਡੀ ਹੈ ਜਿਸ ਦੀ ਵਰਤੋਂ ਜਿਹੜੀ ਹੈ ਗੈਂਗਸਟਰਾਂ ਵੱਲੋਂ ਵਾਰਦਾਤ ਨੂੰ ਅੰਜਾਮ ਦੇਣ ਦੇ ਲਈ ਕੀਤੀ ਗਈ ਸੀ। ਤੇ ਲਗਾਤਾਰ ਸਿੱਧੂ ਦੇ ਪਿਤਾ ਇੱਕ ਗੱਲ ਕਰਦੇ ਕਿ ਮੈਨੂੰ ਅਦਾਲਤਾਂ ਤੇ ਭਰੋਸਾ ਹੈ, ਕਿਉਂਕਿ ਗਵਾਹੀਆਂ ਦੇ ਉੱਪਰ ਕੇਸ ਪਹੁੰਚ ਚੁੱਕਿਆ ਤੇ ਇਸ ਨਤੀਜੇ ਤੇ ਆਉਣ ਵਾਲਾ ਸਮਾਂ ਦੱਸੇਗਾ ਵੀ ਕਦੋਂ ਪਹੁੰਚਦਾ ਕੇਸ, ਕਿਉਂਕਿ ਇਨਸਾਫ ਦੇ ਲਈ ਸਿੱਧੂ ਦੇ ਫੈਨ ਵੀ ਲਗਾਤਾਰ ਗੁਹਾਰ ਲਗਾਉਂਦੇ ਨੇ, ਤਾਂ ਉੱਥੇ ਹੀ ਪਰਿਵਾਰ ਵੀ ਇੱਕ ਮੰਗ ਕਰਦਾ ਹੈ ਕਿ ਜਲਦ ਤੋਂ ਜਲਦ ਸਾਡੇ ਪੁੱਤ ਨੂੰ ਇਨਸਾਫ ਮਿਲਣਾ ਚਾਹੀਦਾ। ਅੱਜ ਸਿੱਧੂ ਦੇ ਪਿਤਾ ਪਹੁੰਚੇ ਨੇ ਸ਼ਨਾਖਤ ਕਰਨ ਦੇ ਲਈ, ਉੱਥੇ ਜਿਹੜੇ ਗੈਂਗਸਟਰ ਨੇ ਉਹਨਾਂ ਨੂੰ ਵੀ ਫਿਜ਼ੀਕਲੀ ਤੌਰ ਤੇ ਮਾਨਸਾ ਦੀ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ ਤੇ ਸ਼ਨਾਖਤ ਦੇ ਲਈ ਉਹ ਗੱਡੀਆਂ ਨੇ ਜਿਹੜੀਆਂ ਅਦਾਲਤ ਦੇ ਵਿੱਚ ਲਿਆਂਦੀਆਂ ਗਈਆਂ। ਆ ਬਲੈਰੋ ਗੱਡੀ ਤੇ ਨਾਲ ਹੀ ਜਿਹੜੀ ਉਹ ਕਰੋਲਾ ਗੱਡੀ ਹੈ, ਦੋਨੇ ਗੱਡੀਆਂ ਉਹੀ ਗੱਡੀਆਂ ਨੇ ਜੋ 29 ਮਈ 2022 ਨੂੰ ਸਿੱਧੂ ਦਾ ਪਿੱਛਾ ਕਰ ਰਹੀਆਂ ਸੀ ਤੇ ਸਿੱਧੂ ਦੇ ਉੱਪਰ ਅਟੈਕ ਕਰਦੀਆਂ ਨੇ। ਸਿੱਧੂ ਦਾ ਕਤਲ ਕਰਨ ਦੇ ਲਈ ਜਦੋਂ ਗੈਂਗਸਟਰ ਇਹਨਾਂ ਗੱਡੀਆਂ ਦੇ ਵਿੱਚ ਸਵਾਰ ਹੋ ਕੇ ਆਉਂਦੇ ਨੇ, ਤਾਂ ਅੱਜ ਇਹਨਾਂ ਗੱਡੀਆਂ ਨੂੰ ਵੀ ਅਦਾਲਤ ਦੇ ਵਿੱਚ ਲਿਆਂਦਾ ਗਿਆ ਸ਼ਨਾਖਤ ਦੇ ਲਈ। ਤਾਂ ਗੈਂਗਸਟਰਾਂ ਨੂੰ ਵੀ ਜਿਹੜਾ ਪ੍ਰਿਆਵਰਤ ਫੌਜੀ, ਦੀਪਕ ਮੁੰਡੀ ਤੇ ਕਸ਼ਿਸ਼, ਉਹਨਾਂ ਨੂੰ ਜਿਹੜਾ ਫਿਜ਼ੀਕਲੀ ਤੌਰ ਤੇ ਅਦਾਲਤ ਦੇ ਵਿੱਚ ਲਿਆਂਦਾ ਗਿਆ। ਹੁਣ ਦੇਖਣਾ ਇਹ ਹੈ ਕਿ ਉਹਨਾਂ ਦੀ ਸ਼ਨਾਖਤ ਤੋਂ ਬਾਅਦ ਅਗਲੀ ਕੀ ਕਾਰਵਾਈ ਹੁੰਦੀ ਹੈ, ਕਦੋਂ ਗਵਾਹੀਆਂ ਦਾ ਦੌਰ ਨਿਬੜਦਾ ਤੇ ਕਦੋਂ ਸਿੱਧੂ ਦੇ ਜਸਟਿਸ ਦੀ ਜਿਹੜੀ ਕੜੀ ਹੈ ਉਹ ਅੱਗੇ ਵਧਦੀ ਹੈ, ਕਿਉਂਕਿ ਲਗਾਤਾਰ ਜਿਹੜੀਆਂ ਗਵਾਹੀਆਂ ਹੋ ਰਹੀਆਂ, ਚਾਹੇ ਉਹ ਸਿੱਧੂ ਦੇ ਸਾਥੀਆਂ ਦੀ ਹੋਵੇ, ਤਾਂ ਸਿੱਧੂ ਦੇ ਪਿਤਾ ਦੀ ਗਵਾਹੀ ਅੱਜ ਹੋ ਰਹੀ ਹੈ। ਸ਼ਨਾਖਤ ਉਹਨਾਂ ਵੱਲੋਂ ਕੀਤੀ ਜਾਣੀ ਹੈ ਉਹਨਾਂ ਗੈਂਗਸਟਰਾਂ ਦੀ ਜਿਨ੍ਹਾਂ ਨੇ ਸਿੱਧੂ ਨੂੰ ਮਾਰਿਆ, ਸਿੱਧੂ ਦਾ ਕਤਲ ਕੀਤਾ। ਤਾਂ ਹੁਣ ਦੇਖਣਾ ਹੈ ਵੀ ਆਉਣ ਵਾਲੇ ਸਮੇਂ ਦੇ ਵਿੱਚ ਪਤਾ ਲੱਗਦਾ ਵੀ ਅਗਲੀ ਕਾਰਵਾਈ ਜਿਹੜੀ ਅਦਾਲਤ ਵੱਲੋਂ ਕੀ ਕੀਤੀ ਜਾਂਦੀ ਹੈ। ਕੈਮਰਾਮੈਨ ਮਨੀਸ਼ ਦੇ ਨਾਲ ਪਰਮਦੀਪ ਰਾਣਾ, jagbani ਟੀਵੀ, ਮਾਨਸਾ।